ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਝੋਨੇ ਦੀ ਫਸਲ ਨੂੰ ਲੈ ਕੇ। ਸੀਐਮ ਇੱਕ ਵੱਡਾ ਐਲਾਨ ਕਰ ਰਹੇ ਨੇ, ਲੇਕਿਨ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੀ ਮਾਰ ਚ ਆ ਕੇ ਲੋਕਾਂ ਦੀਆਂ ਫਸਲਾਂ ਤੱਕ ਤਬਾਹ ਹੋ ਗਈਆਂ ਨੇ, ਤੇਈ ਦੇ ਤੇਈ ਜ਼ਿਲ੍ਹੇ ਜਿਹੜੇ ਨੇ ਪੰਜਾਬ ਦੇ ਪਾਣੀ ਦੇ ਵਿੱਚ ਡੁੱਬਦੇ ਦਿਖਾਈ ਦੇ ਰਹੇ ਨੇ। ਜੇਕਰ ਬੀਤੇ ਦਿਨ ਦੀ ਗੱਲ ਕਰ ਲਈਏ ਤਾਂ ਨੌਂ ਜ਼ਿਲ੍ਹਿਆਂ ਦੇ ਵਿੱਚ ਤਾਂ ਫਸਲ ਬਿਲਕੁਲ ਹੀ ਤਬਾਹ ਹੋ ਗਈ। ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਝੋਨੇ ਨੂੰ ਲੈ ਕੇ ਜਿਹੜੀ ਵੱਡੀ ਆਪਣਾ ਐਲਾਨ ਕਰਨ ਜਾ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੇਕਰ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤਾਂ ਇੱਕ ਹਿਸਾਬ ਦਾ ਉਹ ਸਹੀ ਬੋਲ ਰਹੇ ਨੇ ਕਿਸਾਨ, ਕਿਉਂਕਿ ਜਿੱਥੇ ਵੀਹ ਵੀਹ ਹਜ਼ਾਰ ਮੁਆਵਜ਼ਾ ਦੇਣ ਦੀ ਗੱਲ ਕੀਤੀ ਗਈ ਹੈ, ਦੂਸਰੇ ਪਾਸੇ ਜਿੱਥੇ ਫਸਲਾਂ ਦੇ ਪੱਲੇ ਤਾਂ ਕੁਝ ਬਚਿਆ ਹੀ ਨਹੀਂ ਪੰਜਾਬ ਦੇ ਵਿੱਚ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਾਇਦ ਇਹ ਭੁੱਲ ਗਏ ਨੇ ਕਿ ਲੋਕਾਂ ਦੀ ਸਥਿਤੀ ਇਸ ਟਾਈਮ ਇੰਨੀ ਕੁ ਡਾਵਾਂਡੋਲ ਹੋਈ ਪਈ ਹੈ। ਖਾਸ ਕਰਕੇ ਜੇਕਰ ਗੱਲ ਕਰੀਏ ਗੁਰਦਾਸਪੁਰ, ਅੰਮ੍ਰਿਤਸਰ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਾਂ ਫਸਲਾਂ ਦੇ ਪੱਲੇ ਕੁਝ ਬਚਿਆ ਹੀ ਨਹੀਂ। ਈਵਨ ਕਿ ਲੋਕ ਜੇਕਰ ਬਾਸਮਤੀ ਦੀ ਗੱਲ ਕਰੀਏ ਤਾਂ ਦੁਬਾਰਾ ਵੀ ਜੇਕਰ ਉਹਨਾਂ ਉਹਦੇ ਉੱਤੇ ਜੇਕਰ ਉਗਾਈ ਜਾਵੇ ਤਾਂ ਵੀ ਕਾਫੀ ਟਾਈਮ ਲੈ ਸਕਦੇ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਐਲਾਨ ਕਿਉਂ ਕਰ ਰਹੇ ਨੇ? ਕਿਉਂਕਿ ਇੱਕ ਪਾਸੇ ਭਾਰੀ ਮੀਂਹ ਕਾਰਨ ਜਿਹੜਾ ਐਡੇ ਵੱਡੀ ਜਿਹੜੀ ਹੈ ਲੋਕਾਂ ਦੀ ਵਾਢੀ ਖਰਾਬ ਹੋ ਗਈ ਹੈ, ਲੇਕਿਨ ਇਹ ਕੰਮ ਜਿੰਨੀ ਲੇਟ ਹੋ ਰਿਹਾ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਸਾਨਾਂ ਦੀ ਉਹਨਾਂ ਹਿਮਾਇਤਾਂ ਨੂੰ ਜਾਣਨਾ ਤਾਂ ਕੀ ਹੈ, ਲੇਕਿਨ ਉਹਨਾਂ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਮੁੱਖ ਮੰਤਰੀ Bhagwant Mann ਸੋਲਾਂ ਸਤੰਬਰ ਤੋਂ ਪੰਜਾਬ ਭਰ ਦੀਆਂ ਮੰਡੀਆਂ 'ਚ ਝੋਨੇ ਦੀ ਸਰਕਾਰੀ ਖਰੀਦ ਕਰਨ ਦਾ ਐਲਾਨ ਕੀਤਾ ਹੋਇਆ ਹੈ, ਪਰ ਹੜ੍ਹਾਂ ਦੇ ਭਾਰੀ ਬਰਸਾਤ ਕਾਰਨ ਵਾਢੀ ਦਾ ਕੰਮ ਲੇਟ ਹੋਇਆ ਹੈ। ਹਾਲਾਂਕਿ ਮਾਝਾ ਜ਼ੋਨ ਬੈਲਟ 'ਚ ਅਗੇਤੀ ਬਾਸਮਤੀ ਪੰਦਰਾਂ ਸੌ ਨੌਂ ਦੀ ਫਸਲ ਮੰਡੀਆਂ 'ਚ ਆ ਰਹੀ ਹੈ। ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ 'ਚ ਅਗੇਤੀ ਬਾਸਮਤੀ ਪੰਦਰਾਂ ਸੌ ਨੌਂ, ਸੋਲਾਂ ਸੌ ਬਾਨਵੇਂ ਦਾ ਆਮਦ ਜੋਰਾਂ ਹੈ। ਦੱਸਣਯੋਗ ਹੈ ਕਿ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਬਿਜਾਈ ਨੂੰ ਤਿੰਨ ਜ਼ੋਨਾਂ 'ਚ ਵੰਡ ਕੇ ਪੰਜ ਜੂਨ ਨੂੰ ਲੁਆਈ ਤੋਂ ਸ਼ੁਰੂ ਕੰਮ ਕਰ ਦਿੱਤਾ ਗਿਆ ਸੀ। ਝੋਨੇ ਦੀ ਲੁਆਈ ਦਾ ਕੰਮ ਅਗੇਤਾ ਹੋਣ ਕਾਰਨ ਇਸ ਵਾਰ ਸਰਕਾਰੀ ਖਰੀਦ ਦਾ ਕੰਮ ਵੀ ਪੰਦਰਾਂ ਦਿਨ ਪਹਿਲਾਂ ਸ਼ੁਰੂ ਕਰ ਦਿੱਤਾ ਹੈ। ਪਰ ਸਾਲ ਸਰਕਾਰੀ ਝੋਨੇ ਦੀ ਖਰੀਦ ਇੱਕ ਅਕਤੂਬਰ ਤੋਂ ਹੁੰਦੀ ਹੈ। ਇਸ ਵਾਰ ਲੁਆਈ ਅਗੇਤੀ ਹੋਣ ਨਾਲ ਪੰਦਰਾਂ ਸਤੰਬਰ ਤੋਂ ਸਰਕਾਰੀ ਖਰੀਦ ਦਾ ਐਲਾਨ ਕੀਤਾ ਗਿਆ ਹੈ। ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਖੰਨਾ ਤੋਂ ਇਲਾਵਾ ਇਹ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਮੰਡੀਆਂ ਦੀਆਂ ਪੰਜਾਬ ਦੀਆਂ ਮੋਹਰਲੀਆਂ ਮੰਡੀਆਂ 'ਚ ਆਉਂਦੀਆਂ ਹਨ। ਇਸ ਵੇਲੇ ਅੰਮ੍ਰਿਤਸਰ, ਜੰਡਿਆਲਾ ਗੁਰੂ, ਤਰਨਤਾਰਨ ਅਤੇ ਬਟਾਲਾ ਦੀਆਂ ਮੰਡੀਆਂ 'ਚ ਬਾਸਮਤੀ ਦੀ ਅਗੇਤੀ ਕਿਸਮ ਪੰਦਰਾਂ ਸੌ ਨੌਂ ਅਤੇ ਸੋਲਾਂ ਸੌ ਬਾਨਵੇਂ ਦੀ ਆਮਦ ਜੋਰਾਂ ਤੇ ਹੈ। ਤੁਹਾਨੂੰ ਦੱਸ ਦਈਏ ਕਿ ਹਾਲਾਂਕਿ ਜਿਹੜਾ ਹੈ ਹੜ੍ਹਾਂ ਕਰਕੇ ਕਾਫੀ ਵੱਡੀ ਮਾਰ ਪਈ ਹੈ।
ਜਿਸ ਕਾਰਨ ਜਿਹੜਾ ਹੈ ਕਿਸਾਨਾਂ 'ਚ ਕਾਫੀ ਨਿਰਾਸ਼ਾ ਵੀ ਹੈ। ਸਰਕਾਰੀ ਅਧਿਕਾਰੀਆਂ ਨਾਲ ਗੱਲ ਕਰਨ ਤੋਂ ਬਾਅਦ ਸਾਹਮਣੇ ਆਈ ਹੈ ਕਿ ਸਰਕਾਰ ਝੋਨੇ ਦੀ ਖਰੀਦ ਦਾ ਐਲਾਨ ਕਰ ਦਿੱਤਾ ਹੈ, ਪਰ ਭਾਰੀ ਬਰਸਾਤ ਕਾਰਨ ਇਸ ਫਸਲ ਤਕਰੀਬਨ ਪੰਦਰਾਂ ਦਿਨ ਲੇਟ ਪੱਕੇਗੀ ਅਤੇ ਮੰਡੀ 'ਚ ਫਸਲ ਲਿਆਉਣ ਤੋਂ ਬਾਅਦ ਹੀ ਜਿਹੜੇ ਨੇ ਸਰਕਾਰੀ ਖਰੀਦ ਦਾ ਕੰਮ ਸ਼ੁਰੂ ਹੋਏਗਾ। ਉਧਰ ਪੰਜਾਬ ਦੇ ਸਰਹੱਦੀ ਖੇਤਰਾਂ 'ਚ ਹੜ੍ਹ ਦੀ ਮਾਰ ਪੈਣ ਕਰਕੇ ਬਾਸਮਤੀ ਦੀ ਫਸਲ ਖਰਾਬ ਹੋ ਗਈ। ਭਾਵੇਂ ਸਰਕਾਰ ਖਰੀਦ ਦਾ ਐਲਾਨ ਕਰ ਦਿੱਤਾ ਹੈ, ਪਰ ਸਰਹੱਦੀ ਖੇਤਰਾਂ ਦੀਆਂ ਮੰਡੀਆਂ ਸੁਨਸਾਨ ਛਾਣ ਪਈ ਹੈ। ਖੇਤੀਬਾੜੀ ਅਫਸਰ ਗੁਰਦਾਸਪੁਰ ਅਮਰੀਕ ਸਿੰਘ ਨੇ ਦੱਸਿਆ ਕਿ ਭਾਵੇਂ ਗੁਰਦਾਸਪੁਰ ਝੋਨੇ ਦੀ ਲਵਾਈ ਪੰਜ ਜੂਨ ਤੋਂ ਸ਼ੁਰੂ ਹੋ ਗਈ ਸੀ, ਪਰ ਇਸ ਦਾ ਭਾਰੀ ਬਰਸਾਤ ਕਾਰਨ ਗੁਰਦਾਸਪੁਰ ਦੀ ਫਸਲ ਵੀ ਪੱਕ ਕੇ ਤਿਆਰ ਨਹੀਂ ਹੋਈ। ਤੁਹਾਨੂੰ ਦੱਸ ਦਈਏ ਕਿ ਹਜੇ ਕਿਸੇ ਤਰ੍ਹਾਂ ਦੀ ਵੀ ਮੰਡੀਆਂ ਦੇ ਵਿੱਚ ਚਾਹੇ ਐਲਾਨ ਹੋ ਗਿਆ, ਲੇਕਿਨ ਜਿਹੜਾ ਹੈ ਭਾਰੀ ਮੀਂਹ ਕਰਕੇ, ਨੁਕਸਾਨ ਕਰਕੇ ਹਜੇ ਮੰਡੀਆਂ ਖਾਲੀ ਪਈਆਂ ਨੇ। ਲੇਕਿਨ ਇਹਦਾ ਖਮਿਆਜਾ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਭਰ ਨਹੀਂ ਰਹੇ, ਕਿਉਂਕਿ ਉਹਨਾਂ ਵੱਲੋਂ ਤਾਂ ਸਿਰਫ ਵੀਹ ਵੀਹ ਹਜ਼ਾਰ ਦਾ ਜਿਹੜਾ ਹੈ ਐਲਾਨ ਕਰ ਦਿੱਤਾ ਗਿਆ ਹੈ। ਲੇਕਿਨ ਕਿਸਾਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਮੰਡੀਆਂ ਦਾ ਐਲਾਨ ਕਰਨ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਸੀ ਕਿ ਪੰਜਾਬ ਕਿੰਨ੍ਹਾਂ ਹਾਲਾਤਾਂ ਦੇ ਵਿੱਚੋਂ ਗੁਜ਼ਰਿਆ ਹੈ।